ਜੀ ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਲਓ ਜੀ, ਅੱਜ ਆਪਾਂ ਬੱਚੇ ਉਡਾਉਣ ਲੱਗੇ ਆਂ, ਠੀਕ ਐ, ਆਪਣੇ ਜਿਹੜੇ ਆਪਾਂ ਨਵੇਂ ਕਢਾਏ ਸੀ 2025 ਵਾਸਤੇ, ਅੱਜ ਉਹ ਉਡਾਵਾਂਗੇ ਤੇ ਦੇਖਦੇ ਆਂ ਕੀ ਰਿਸਪੌਂਸ ਦਿੰਦੇ ਆ, ਹਨਾ। ਤੇ ਫਿਰ ਆਪਾਂ ਇਹਨਾਂ ਨੂੰ ਜਾਲ ਦੇ ਵਿੱਚ ਪਾ ਲੈਂਦੇ ਆਂ, ਜਿਹੜੇ ਜਿਹੜੇ ਆਪਾਂ ਬੱਚੇ ਉਡਾਉਣੇ ਆ। ਤੇ ਇੱਕ ਵਾਰੀ ਇੱਧਰ ਨਿਗਾਹ ਮਰਵਾ ਦਈਏ, ਕਿਹੜੇ ਕਿਹੜੇ ਬੱਚੇ ਬੈਠੇ ਹੋਏ ਆ ਆਪਣੇ, ਠੀਕ ਐ। ਇੱਕ ਡੰਡਾ ਉਹ ਲੱਗਾ, ਇੱਕ ਆਹ ਲੱਗਾ, ਇੱਕ ਪਰਾਂ ਲੱਗਾ ਆ ਤੇ ਇੱਕ ਆਹ ਬਾਕੀ ਅੱਧੇ ਆਪਣੇ ਬੱਚੇ ਹੇਠਾਂ ਬੈਠੇ ਹੋਏ ਆ, ਠੀਕ ਐ। ਤੇ ਦੇਖਦੇ ਆਂ, ਜਿਹੜੇ ਆਪਣੇ ਝਾੜ ਪਏ ਹੋਏ ਉਹ ਆਪਾਂ ਰਹਿਣ ਦਾਂਗੇ, ਜਿਨ੍ਹਾਂ ਨੂੰ ਝਾੜ ਨਹੀਂ ਪਿਆ ਆਪਾਂ ਉਹ ਉਡਾ ਲਾਂਗੇ, ਠੀਕ ਐ। ਤੇ ਆਪਾਂ ਫੜ ਲਈਏ ਤੇ ਪਿੰਜਰੇ 'ਚ ਪਾ ਲਈਏ ਉਹ ਵਾਲੇ 'ਚ, ਠੀਕ ਐ। ਤੇ ਫਿਰ ਦਿਖਾਉਣੇ ਆ ਆਪਾਂ ਕਿਹੜੇ ਉਡਾਉਣੇ ਆ, ਫਿਰ ਆਪਾਂ ਨਾਲੇ ਨਾਲ ਉਡਾਈ ਜਾਵਾਂਗੇ, ਨਾਲੇ ਨਾਲੇ ਤੁਹਾਨੂੰ ਦਿਖਾਈ ਜਾਵਾਂਗੇ, ਠੀਕ ਐ। ਸ਼ੌਂਕ ਸਾਰ ਨਾਲ ਨਾਲ ਕਰਾਈ ਜਾਵਾਂਗੇ। ਫਿਰ ਦੇਖਾਂਗੇ ਕਿੰਨਾ ਟਾਈਮ ਉੱਡਦੇ, ਘੰਟਾ ਉੱਡਦੇ, 1.5 ਘੰਟਾ ਉੱਡਦੇ ਆ, ਹਨਾ। ਨਾਲੇ ਅੱਜ ਘਰੇ ਆ ਤੇ ਨਾਲੇ ਆਪਾਂ ਨੂੰ ਪਤਾ ਚੱਲ ਜੂਗਾ। ਤੇ ਇੱਕ ਆਪਾਂ ਨਾਲੇ ਅੱਜ ਟਾਂਗੀਆਂ ਲੈਣ ਜਾਣੀਆਂ, ਠੀਕ ਐ, ਉਹ ਵੀ ਲੈਣ ਜਾਵਾਂਗੇ ਤੇ ਉਹ ਵੀ ਆਪਾਂ ਦੱਸਾਂਗੇ। ਹਾਂ ਵੀ ਰੁਪਾਣੇ ਜਾਣਾ ਆਪਾਂ ਤੇ ਬਾਈ ਕੋਲੇ ਆਪਾਂ 1:30 ਵਜੇ ਜਾ ਵੜਾਂਗੇ, 2 ਵਜੇ, ਠੀਕ ਐ, ਉੱਥੇ ਪਹੁੰਚ ਜਾਂਗੇ ਤੇ ਅੱਧੇ ਘੰਟੇ ਦਾ ਰਸਤਾ ਹੋਊਗਾ, ਠੀਕ ਐ। ਉਹ ਟਾਂਗੀਆਂ ਲੈ ਕੇ ਆਵਾਂਗੇ, ਕਿਉਂਕਿ ਆਪਣੀਆਂ ਇਹ ਟਾਂਗੀਆਂ ਹੈਗੀਆਂ, ਇਹ ਸਹੀ ਨਹੀਂ ਹੈਗੀਆਂ ਮਤਲਬ, ਹਨਾ। ਤੇ ਉਹ ਇੱਕ ਮੇਰੇ ਕੋਲ ਹੇਠਾਂ ਪਈ ਆ, ਉਹ ਆਪਾਂ ਪੋਲ ਲਾਵਾਂਗੇ, ਫੇਰ ਲਾਵਾਂਗੇ ਟਾਂਗੀਆਂ, ਹਨਾ। ਉਹ ਵਿੰਗੀਆਂ ਨਹੀਂ ਹੁੰਦੀਆਂ, ਮੀਂਹ 'ਚ ਖਰਾਬ ਵੀ ਨਹੀਂ ਹੁੰਦੀਆਂ, ਮੀਂਹ 'ਚ ਜਿਵੇਂ ਮਰਜ਼ੀ ਪਈਆਂ ਰਹਿਣ, ਨਾ ਵਿੰਗੀਆਂ ਟੇਢੀਆਂ ਪਾੜਦੀਆਂ, ਕੁਛ ਨਹੀਂ ਹੁੰਦਾ। ਉਹਨਾਂ ਦੀਆਂ ਜਿਹੜੀਆਂ ਪੋਰੀਆਂ ਉਹ ਵੱਡੀਆਂ ਨਹੀਂ ਹੁੰਦੀਆਂ, ਇਹਨਾਂ ਦੀਆਂ ਵੱਡੀਆਂ ਨਾ, ਮਤਲਬ ਇੱਥੋਂ ਲੈ ਕੇ ਇੱਥੋਂ ਤੀਕ ਆ। ਉਹਨਾਂ ਦੀਆਂ ਬਸ ਇੰਨੀਆਂ ਜਿਹੀਆਂ ਪੋਰੀਆਂ ਹੋਣਗੀਆਂ, ਬਸ ਏਡੀਆਂ ਏਡੀਆਂ, ਠੀਕ ਐ, ਗਿੱਠ ਕੁ ਜਿੱਡੀਆਂ ਹੋਣਗੀਆਂ, ਉਹ ਵਧੀਆ ਰਹਿੰਦੀਆਂ, ਠੀਕ ਐ। ਨਾਲੇ ਹੌਲੀਆਂ ਹੁੰਦੀਆਂ, ਨਾਲੇ ਵਧੀਆ ਹੁੰਦੀਆਂ, ਨਾਲੇ ਪਤਲੀਆਂ ਹੁੰਦੀਆਂ ਉੱਪਰੋਂ ਵੀ। ਤੇ ਆਪਾਂ ਜਾਵਾਂਗੇ ਤੇ ਪਹਿਲਾਂ ਇਹਨਾਂ ਨੂੰ ਪਾ ਲਈਏ ਪਹਿਲਾਂ ਹੁਣ ਪਿੰਜਰੇ ਦੇ ਵਿੱਚ, ਠੀਕ ਐ, ਨਾਲੇ ਫਿਰ ਸ਼ੌਂਕ ਕਰਾਵਾਂਗੇ ਬੱਚਿਆਂ ਦਾ ਵੀ। ਤੇ ਪੋਟੇ ਇਹਨਾਂ ਦੇ ਭੈਂ ਭਰੇ ਪਏ ਆ, ਹੈਂ। ਦੇਖਦੇ ਆਂ ਫਿਰ ਕੀ ਚੱਕਰ ਬਣਦਾ, ਉਡਾਈਏ, ਜਿਹੜੇ ਭੁੱਖੇ ਫਿਰ ਉਹਨੂੰ ਵੀ ਉਡਾਉਣੇ ਪੈਣਗੇ, ਹਨਾ। ਦੇਖਦੇ ਆਂ ਇੱਕ ਵਾਰੀ ਫਿਰ, ਹਨਾ, ਪਾ ਲਈਏ ਇੱਕ ਵਾਰੀ ਪਿੰਜਰੇ ਦੇ ਵਿੱਚ, ਫਿਰ ਕਰਾਉਣੇ ਸ਼ੌਂਕ ਤੁਹਾਨੂੰ। ਲਓ ਜੀ, ਆਪਾਂ ਪਾ ਲਏ ਜਾਲ ਦੇ ਵਿੱਚ, ਜਿਹੜੇ ਬੱਚਿਆਂ ਨੂੰ ਆਪਾਂ ਉਡਾਉਣਾ ਉਹ ਕੱਢ ਲਿਆ ਤੇ ਇੱਕ ਵਾਰੀ ਸ਼ੌਂਕ ਕਰਾ ਦਈਏ ਫਿਰ, ਹਨਾ, ਤੁਹਾਨੂੰ। ਤੇ ਇੱਕ ਇਹਨਾਂ ਦੇ ਵਿੱਚੋਂ ਕਬੂਤਰੀ ਆਪਾਂ ਉਡਾਉਣੀ ਨਵੀਂ, ਆਹ ਵਾਲੀ ਕੱਚੀ ਪੀਲੀ ਅੱਖ ਦੀ ਲਾਡੀ ਵਾਲੀ ਜਿਹੜੀ ਮੁੰਡਾ, ਹਨਾ, ਆਪਾਂ ਉਹਦੇ ਤੋਂ ਕਬੂਤਰ ਲੈ ਕੇ ਆਏ ਸੀ ਤਿੰਨ ਰਾਤ ਨੂੰ, ਇਹ ਉਹ ਕਬੂਤਰੀ ਆ ਤੇ ਇਹਨੂੰ ਵੀ ਉਡਾਵਾਂਗੇ, ਠੀਕ ਐ। ਛਤਰੀਆਂ ਦੇ ਤੇ ਬੰਨ੍ਹ ਬੁੰਨ ਕੇ ਦੇਖ ਲਈ ਆ, ਦੇਖੋ ਅੱਜ ਵਾਪਸ ਆਉਂਦੀ ਆ ਤੇ ਨਹੀਂ ਆਉਂਦੀ। ਬਾਕੀ ਆਹ ਬੱਚੇ ਜਿਹੜੇ ਆਪਾਂ ਉਡਾਉਣੇ ਆ, ਠੀਕ ਐ, ਦੇਖ ਲਓ ਪੂਰੇ। ਬਾਕੀ ਦੱਸਿਓ ਬੱਚੇ ਕਮੈਂਟ ਕਰਕੇ ਕਿਵੇਂ ਦੇ ਲੱਗਦੇ ਆ, ਹਨਾ। ਬਾਕੀ ਆਪਾਂ ਉਡਾ ਕੇ ਦੇਖਦੇ ਆ ਤੇ ਦੱਸਾਂਗੇ ਕਿੰਨਾ ਟਾਈਮ ਉੱਡਦੇ ਆ। ਜੇ ਤਾਂ 1 ਵਜੇ ਤੋਂ ਪਹਿਲਾਂ ਪਹਿਲਾਂ ਆ ਗਏ ਆ, ਫਿਰ ਤਾਂ ਪਤਾ ਚੱਲ ਜੂਗਾ, ਹਨਾ। ਨਹੀਂ ਤੇ ਫਿਰ ਜੇ ਆਪਾਂ 1:30 ਵਜੇ ਆਪਾਂ ਮੁੰਡੇ ਕੋਲੇ ਵੀ ਜਾ ਕੇ ਆਉਣਾ ਯਾਰ, ਹਨਾ, ਫਿਰ ਉੱਧਰ ਵੀ ਜ਼ਰੂਰੀ ਆ ਕੰਮ। ਬਾਕੀ ਫਿਰ ਆਣ ਕੇ ਦੇਖ ਲਾਂਗੇ ਆਪਾਂ ਜੇ ਉੱਡਦੇ ਹੋਏ ਤਾਂ, ਠੀਕ ਐ। ਤੇ ਪਹਿਲਾਂ ਆਪਾਂ ਬੱਚੇ ਕੱਢ ਲਈਏ ਤੇ ਬਾਕੀ ਪੋਟੇ ਇਹਨਾਂ ਦੇ ਭਰੇ ਹੀ ਪਏ ਆ ਦਾਣੇ ਵਾਸਤੇ, ਉਹਦਾ ਕੋਈ ਚੱਕਰ ਨਹੀਂ। ਹੁਣ ਦਾਣਾ ਹੁਣ ਜਿਹੜਾ ਹੈਗਾ 10-20 ਦਿਨ ਆਪਾਂ ਹੀ ਕੱਢ ਲਾਂਗੇ ਲਗਾਤਾਰ ਹੀ, ਠੀਕ ਐ। ਤੇ ਹੁਣ ਇੱਕ ਇੱਕ ਕੱਢਦੇ ਆ ਤੇ ਨਾਲੇ ਤੁਹਾਨੂੰ ਕਰਾਉਣੇ ਆ ਸ਼ੌਂਕ ਬੱਚਿਆਂ ਦਾ। ਪਹਿਲਾਂ ਕੌਣ ਸਾ ਕੱਢੀਏ? ਆਜਾ, ਤੂੰ ਹੀ ਆ ਜਾ। ਨਹੀਂ, ਇਹਨੂੰ ਨਹੀਂ ਕੱਢਣਾ, ਪਹਿਲਾਂ ਕੱਢਦੇ ਆਂ ਆਹ ਵਾਲੇ ਨੂੰ।
ਇਹਦੀ ਇੱਕ ਅੱਖ ਹੈਗੀ ਬਰੜੀ। ਕਰਿਓ ਸ਼ੌਂਕ ਫਿਰ ਸਾਰੇ। ਆਹ ਦੇਖ ਲਓ, ਟੀਰ ਪੈਂਦਾ ਇੱਕ ਸਾਈਡ, ਇੱਕ ਸਾਈਡ ਕੱਚੀ ਪੀਲੀ ਅੱਖ ਇੱਧਰ, ਠੀਕ ਹੈ। ਇਹ ਰਾਤ ਨੂੰ ਬਾਹਰ ਹੀ ਰਹਿ ਜਾਂਦਾ, ਪਤਾ ਨਹੀਂ ਹੁਣ ਮੁੰਡੇ ਤਾੜਦੇ ਨਹੀਂ, ਪਤਾ ਨਹੀਂ ਸ਼ਾਮ ਨੂੰ ਬਹਿੰਦਾ ਵਾ, ਅੱਜ ਪਤਾ ਚੱਲ ਜੂਗਾ, ਠੀਕ ਹੈ। ਚੱਲ ਬਈ, ਚਲੋ ਸ਼ੇਰਾ, ਅੱਜ ਟਾਈਮ ਤੇਰਾ ਹੀ ਆ, ਹਨਾ। ਦੇਖਦੇ ਆ ਅੱਜ ਫਿਰ ਕੀ ਕਰਦੇ ਆ ਕਮਾਲ। ਤੇ ਆ ਆਪਣਾ ਡੱਬਾ ਬੱਚਾ ਆਹ ਵਾਲਾ, ਇੱਕ ਅੱਖ ਇਹਦੀ ਕਾਲੀ ਆ, ਇੱਕ ਅੱਖ ਹੈਗੀ ਖੱਟੀ। ਇਹ ਆਪਦੇ ਪਿਓ ਤੇ ਗਿਆ, ਠੀਕ ਹੈ। ਡੱਬਾ ਜਿਹੜਾ ਆਪਣਾ ਵੱਡਾ ਕਬੂਤਰ ਆ, ਉਹਦਾ ਬੱਚਾ ਇਹ। ਤੇ ਚੱਲ ਬਈ ਸ਼ੇਰਾ ਤੂੰ ਵੀ, ਦੋ ਹੋ ਗਏ ਆ। ਚੱਲ ਹੁਣ ਇਹਨੂੰ ਕੱਢ ਹੀ ਦਈਏ। ਆਹ ਹੈਗੀ ਲਾਡੀ ਵਾਲੀ, ਠੀਕ ਹੈ। ਤੇ ਇਹਨੂੰ ਵੀ ਉਡਾਉਣੇ ਅੱਜ, ਦੇਖਦੇ ਆ ਕਿੰਨਾ ਕੁ ਉੱਡਦੀ ਆ, ਕਿੰਨਾ ਕੁ ਨਹੀਂ। ਇਹ ਮੁੰਡਿਆਂ ਨੇ ਨਾ ਇਹਦੀ ਭੈਣ ਬਾਜੀ ਛੱਡੀ ਸੀ, ਬਾਜੀ ਜਿੱਤੀ ਹੋਈ ਆ, ਤੇ ਆਪਾਂ ਛੱਡ ਕੇ ਦੇਖ ਲੈਂਦੇ ਆ, ਨਿਕਲ ਵੀ ਨਾ ਜਾਵੇ ਨਾ ਭਰਾਵਾ, ਡਰ ਬਹੁਤ ਲੱਗਦਾ ਇੱਕ ਤਾਂ। ਤੇ ਆਪਾਂ ਇਹਨੂੰ ਉਡਾਉਣੇ ਆ ਹੁਣ, ਠੀਕ ਹੈ। ਉਹ ਜੀ ਉਡਾਈਏ ਫਿਰ ਇਹਨੂੰ ਵੀ। ਚੱਲ ਬਈ ਓਏ, ਰਹਿ ਪਈਂ ਕਿਤੇ, ਜਾ ਨਾ ਵੜੀਂ, ਬਸ ਇੰਨਾ ਧਿਆਨ ਰੱਖ ਲਈਂ ਹਨਾ, ਕਿਤੇ ਭੈਣ ਚੋ ਗਾਲਾਂ ਪੈ ਜਾਣ ਲਾਡੀ ਤੋਂ, ਕਿਉਂਕਿ ਇੱਕ ਉਹਦੀ ਕਬੂਤਰੀ ਆਪਣੇ ਤੋਂ ਇੱਕ ਮਰ ਗਈ ਸੀ ਯਾਰ। ਤੇ ਆਪਣਾ ਗੋਲਡ ਰੰਗਾ ਬੱਚਾ ਇਹ ਵੀ ਆ, ਖੱਟੀਆਂ ਅੱਖਾਂ ਦਾ, ਇਹ ਵੀ ਡੱਬੇ ਦਾ ਬੱਚਾ ਹੀ ਆ, ਠੀਕ ਹੈ। ਕਿੱਧਰ ਜਾ ਵੜੀ, ਇੱਕ ਵਾਰੀ ਨਿਗਾਹ ਜਿਹੀ ਮਾਰ ਲਈਏ। ਆ ਫਿਰਦੀ ਪਈ, ਉਹ ਬਲੈਰ ਜਿਹੀ ਹੋ ਗਈ, ਉਹ ਫਿਰਦੀ ਪਈ, ਆ ਗਈ। ਇੱਕ ਵਾਰੀ ਫਿਰ ਵੀ ਨਿਗਾਹ ਮਰਵਾ ਦੇਣਾ ਨਾਲੇ ਯਾਰ, ਪਤਾ ਚੱਲ ਜੂਗਾ ਆਪਾਂ ਨੂੰ ਰੰਗ ਕਿਹੋ ਜਿਹਾ ਲੱਗਾ ਉੱਪਰੋਂ, ਹਨਾ। ਠੀਕ ਹੈ, ਕਾਲੀ ਚੀਨੀ ਦਿਖਦੀ ਉੱਪਰੋਂ ਵੀ। ਤੇ ਬਾਕੀ ਦੋ ਬੱਚੇ ਆਪਣੇ ਆ ਫਿਰਦੇ ਪਏ, ਇੱਕ ਆ ਫਿਰਦਾ ਪਿਆ, ਇੱਕ ਆ ਫਿਰਦਾ ਪਿਆ, ਚੌਥਾ ਬੱਚਾ ਆਪਣਾ ਆ ਵਾ। ਚਲੋ ਬਈ, ਚੱਲ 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 ਚੱਲ, ਬਸ ਪੈ ਗਈ ਆ ਡਾਰ ਇਹ ਤਾਂ। ਆਹ ਬੱਚਾ ਥੋੜ੍ਹਾ ਜਿਹਾ ਨਾ ਆਪਣਾ ਘੱਟ ਉੱਡਦਾ, ਪਤਾ ਨਹੀਂ ਮਤਲਬ ਉੱਡਦਾ ਨਹੀਂ ਮਤਲਬ ਪੂਰਾ, ਇਹ ਛਤਰੀ ਤੇ ਬਹਿ ਜਾਂਦਾ ਜਲਦੀ ਜਲਦੀ ਆਣ ਕੇ, ਪਤਾ ਨਹੀਂ ਕੀ ਚੱਕਰ ਆ। ਇਹਨੂੰ ਵੀ ਅੱਜ ਡਰਾ ਡਰੂ ਕੇ ਉਡਾ ਕੇ ਦੇਖਦੇ ਆ। ਚਲੋ ਜੀ, ਪੰਜਵਾਂ ਬੱਚਾ ਆਪਣਾ ਆ ਗਿਆ। ਵੇਖੀਂ ਇਹਨੇ ਛਤਰੀ ਤੇ ਹੀ ਆਊਗਾ। ਇਹ ਆ ਗਿਆ। ਮੈਨੂੰ ਪਤਾ ਹੀ ਸੀ ਇਹ ਛਤਰੀ ਤੇ ਹੀ ਜਾਊਗਾ। ਚਲੋ ਕੋਈ ਨਹੀਂ, ਪਹਿਲਾਂ ਆਹ ਤਾਂ ਉਡਾਈਏ, ਬਾਅਦ ਚ ਵੇਹਨੇ ਆ। ਤੇ ਆਹ ਬੱਚਾ ਜਿਹੜਾ ਆਹ ਵਾਲਾ, ਇਹ ਆਪਾਂ ਫੜਿਆ ਸੀ, ਆਪਣੀ ਛਤਰੀ ਤੇ ਬੈਠਾ ਸੀ ਆਣ ਕੇ ਨਾ, ਇਹ ਉਹ ਵਾਲਾ ਘਰੇ ਵਾਪਸ ਆਉਣ ਲੱਗ ਗਿਆ। ਅੱਜ ਦੇਖਦੇ ਆ ਵੀ ਕਿੰਨਾ ਟਾਈਮ ਉੱਡਦਾ। ਉਹ ਕਿੰਨਵਾਂ ਬੱਚਾ ਸੀ ਆਪਣਾ? ਪੰਜਵਾਂ ਸੀ ਸ਼ਾਇਦ, ਹੈ ਨਾ? ਆਹ ਛੇਵਾਂ ਹੋ ਗਿਆ ਆਪਣਾ। ਲੈ, ਛਤਰੀ ਤੇ ਹੀ ਬਹਿ ਗਿਆ ਇਹ ਵੀ ਜਾ ਕੇ ਉਹਦੇ ਪਿੱਛੇ। ਚੱਲ ਉਡਾ ਦਾਂਗੇ, ਇਕੱਠੇ ਹੀ ਉਡਾ ਦਾਂਗੇ। ਬਾਕੀ ਇੱਕ ਆਹ ਆ ਗਿਆ ਰੱਤਾ ਬੱਚਾ, ਇੱਧਰ ਵੀ ਕਰੋ ਸ਼ੌਂਕ ਫਿਰ। ਇਹ ਵੀ ਪੂਰਾ ਰੱਤਾ ਹੀ ਆ। ਇਹ ਆਪਣੇ ਡੱਬੇ ਦਾ ਬੱਚਾ ਵਾ, ਇੱਧਰ ਬੈਠਾ ਹੋਣਾ ਮੇਰੇ ਹਿਸਾਬ ਨਾਲ, ਉਹ ਚੁੰਡ 'ਚ ਬੈਠਾ, ਉਹ ਬੈਠਾ ਜਮਾਂ ਹੋਵੇ। ਐ ਸਹੀ ਨਹੀਂ ਦਿਖਣਾ ਹਨਾ ਤੁਹਾਨੂੰ, ਕੋਈ ਨਹੀਂ ਬਾਅਦ ਚ ਦਿਖਾਉਣਾ, ਇਹਨੂੰ ਉਡਾ ਲਈਏ ਪਹਿਲਾਂ।
ਹੈ ਨਹੀਂ ਇਹਨਾਂ ਨੇ ਮੰਨਣਾ। ਹੁਣ ਆ ਰਹਿ ਗਿਆ, ਇਹ ਨਹੀਂ ਆਪਣੇ ਅੱਡੇ ਲੱਗਾ ਕੱਲਾ ਬੱਚਾ, ਇਹ ਭੁੰਜੇ ਹੀ ਲੱਗਾ ਬੱਚਾ ਤਾਂ। ਆਹ ਵਾਲਾ ਘਰੇ ਆ ਜਾਂਦਾ ਪਰ ਲੱਗਾ ਭੁੰਜੇ ਆ ਭੈਣ ਚੋ, ਇਹ ਛਤਰੀ ਤੇ ਨਹੀਂ ਲੱਗਾ ਗਾ। ਚਲੋ ਹੁਣ ਹੋ ਗਿਆ ਆਪਣੇ ਪੂਰੇ ਪਿੰਜਰਾ ਹੋ ਗਿਆ ਖਾਲੀ, ਤੇ ਇਹਨੂੰ ਲਾ ਦਈਏ ਤੇ ਛਤਰੀ ਲਾ ਦਈਏ ਆਪਣੀ ਆਹ ਵਾਲੀ ਜਿਹੜੀ ਆਪਾਂ ਲਾਈ ਹੋਈ ਆ। ਇੱਕ ਮਿੰਟ ਰੁਕ ਜਾਓ। ਚੱਕੋ। ਹੁਣ ਜਿਹੜੇ ਆਪਣੇ ਛਤਰੀ ਦੇ ਬੱਚੇ ਬੈਠੇ ਹਨ, ਉਹਨਾਂ ਨੂੰ ਉਡਾ ਦਈਏ, ਡਰਾ ਡਰੂ ਦਿੰਨੇ ਆ। ਇੱਥੋਂ ਆਪਾਂ ਚੀਜ਼ ਚੱਕ ਲੈਂਦੇ ਆ ਆਹ ਵਾਲੀ ਤੇ ਉਡਾਈਏ ਫਿਰ ਹਨਾ, ਕੀ ਪਤਾ ਉੱਡ ਹੀ ਜਾਣ, ਬਾਕੀ ਦੇਖਦੇ ਆ। ਇਹ ਉੱਡ ਪਏ, ਦੋ ਉੱਡ ਪਏ ਹਨਾ, ਇੱਕ ਰਹਿੰਦਾ, ਇੱਕ ਰਹਿੰਦਾ ਹਜੇ ਵੀ, ਫੇਰ ਟਰਾਈ ਕਰੀਏ। ਇਹ ਨਹੀਂ ਬੈਠਾ ਹੀ ਹੋਇਆ। ਉੱਚੀ ਜਿਹੜੀ ਚੀਜ਼ ਜਾਵੇ ਨਾ ਉਹ ਚੱਕਦੇ ਆ। ਆਹ ਇੱਥੋਂ ਆਹ ਚੱਕ ਲੈਂਦੇ ਆ, ਇਹਦੇ ਨਾਲ ਡਰਾਉਣੇ ਆ, ਕੀ ਪਤਾ ਆਈ ਜਾਵੇ, ਉੱਡ ਜੇ। ਇਹ ਨਹੀਂ ਉੱਡਦਾ ਸ਼ੇਰ, ਇਹਨੂੰ ਉਡਾਉਣਾ ਹੀ ਪੈਣਾ ਵਾ ਲਾ ਕੇ। ਚੱਕੋ, ਬਿੱਠ ਤਾਂ ਨਹੀਂ ਆ ਗਈ ਉੱਪਰ। ਆ ਫਿਰਦੇ, ਹੁਣ ਮਰਵਾਉਣਾ ਨੀਗਾ ਜਿਹੜੇ ਜਿਹੜੇ ਆਪਣੇ ਕਬੂਤਰ ਉੱਡੀ ਜਾਂਦੇ। ਆ ਫਿਰਦੇ ਪਏ, ਉਹ ਬਲੈਰ ਬੜੀ ਹੋ ਜਾਂਦੀ ਆ ਯਾਰ। ਆ ਫਿਰਦੇ, ਇੱਕ ਮਿੰਟ ਯਾਰ, ਹੁਣ ਦੇਖਣਗੇ। ਹਾਂ, ਹੁਣ ਸਹੀ ਆ। ਉਹ ਫਿਰਦੇ ਪਏ। ਨਹੀਂ ਯਾਰ, ਹਜੇ ਵੀ ਨਹੀਂ। ਇੱਕ ਮਿੰਟ, ਆ ਫਿਰਦੇ ਪਏ ਆ ਯਾਰ, ਫੋਕਸ ਹੀ ਨਹੀਂ ਹੁੰਦਾ ਪਿਆ ਹੈਗਾ, ਪਤਾ ਨਹੀਂ ਕੀ ਚੱਕਰ ਬਣੀ ਜਾਂਦਾ ਯਾਰ। ਜਦੋਂ ਵੀਡੀਓ ਵੈਸੇ ਰੱਖੀ ਦੀ ਉਦੋਂ ਸਾਫ਼ ਦਿਖਦਾ, ਉਵੇਂ ਭੈਣ ਚੋ ਦਿਖਦਾ ਨਹੀਂ। ਉੱਚੇ ਜਾਂਦਾ ਬਾਹਲੇ ਫਿਰਦੇ ਪਏ ਆ, ਆ ਫਿਰਦੇ ਪਏ ਅੱਧੇ ਆਵੇ। ਬਲੈਰ ਹੋ ਜਾਂਦੀ ਯਾਰ, ਪਤਾ ਨਹੀਂ ਕੀ ਚੱਕਰ ਆ। ਆ ਫਿਰਦੇ ਪਏ, ਉਹ ਇਕੱਠੇ ਹੋਏ ਪਏ ਅੱਧੇ ਤਾਂ। ਬੱਚਾ ਵੀ ਅੱਜ ਚੜ੍ਹ ਗਿਆ, ਸ਼ੁਕਰ ਆ ਏ, ਸ਼ੁਕਰ ਆ। ਬਾਕੀ ਥੋੜ੍ਹੇ ਜਿਹੇ ਨਾ ਨੀਵੇਂ ਹੁੰਦੇ ਯਾਰ, ਫਿਰ ਪਤਾ ਚੱਲੂਗਾ ਯਾਰ, ਐ ਨਾ ਥੋੜ੍ਹੀ ਜਿਹੀ ਬਲੈਰ ਆਈ ਜਾਂਦੀ, ਪਤਾ ਨਹੀਂ ਕੀ ਚੱਕਰ ਆ ਯਾਰ। ਬਾਕੀ ਮੈਨੂੰ ਉਹ ਕਬੂਤਰੀ ਦੇਖ ਲੈਣ ਦਿਓ ਜਿਹੜੀ ਆਪਾਂ ਲਾਡੀ ਵਾਲੀ ਉਡਾਈ ਆ ਨਾ, ਉਹਦਾ ਧਿਆਨ ਰੱਖ ਲਈਏ ਪਹਿਲਾਂ। ਲੱਗਦਾ ਆਹ ਬੱਚਾ ਨਹੀਂ ਅੱਜ ਉੱਡਦਾ, ਇਹ ਤਾਂ ਨਹੀਂ ਮੈਨੂੰ ਪਹਿਲਾਂ ਬਹੁਤ ਉੱਡਦਾ ਸੀਗਾ, ਅੱਜ ਦਾਣੇ ਕਰਕੇ ਨਹੀਂ ਉੱਡਿਆ। ਮੇਰਾ ਪੋਟਾ ਇਹਦਾ ਫੁੱਲ ਹੋਇਆ ਪਿਆ। ਪਹਿਲਾਂ ਬੱਚਾ ਸਾਰਿਆਂ ਤੋਂ ਲਾਸਟ ਤੇ ਬਹਿੰਦਾ ਸੀ ਆਪਣਾ, ਅੱਜ ਪਤਾ ਨਹੀਂ ਕੀ ਬਣ ਗਿਆ ਇਹਨੂੰ। ਚੱਲ ਆ ਜਾ, ਕੋਈ ਚੱਕਰ ਨੀ ਗਾ, ਇੱਕ ਦਿਨ ਨਾਲ ਕੁਛ ਨਹੀਂ ਹੁੰਦਾ। ਉਹ ਫਿਰਦੀ ਕਬੂਤਰੀ, ਚੱਲ ਆ ਫਿਰਦੀ ਜਿਹੜੀ ਧੁੰਦਲੀ ਜਿਹੀ ਆ ਨਾ, ਆ ਫਿਰਦੀ ਪਈ। ਕੈਮਰਾ ਮੈਨੂੰ ਸਾਫ਼ ਕਰਨਾ ਪੈਣਾ, ਠੀਕ ਹੈ, ਫਿਰ ਦੇਖਾਉਣਾ, ਕੀ ਪਤਾ ਦੇਖ ਹੀ ਜਾਵੇ ਕਬੂਤਰੀ। ਚੱਲ ਆ ਗਿਆ, ਇੱਕ ਤਾਂ ਆਇਆ, ਚੱਲ ਬਹਿ ਜੂਗਾ ਆਪੇ, ਧੁੱਪ ਤਾਂ ਸੇਕੂਗਾ ਨਾ।
ਆ ਫਿਰਦੇ ਪਏ ਯਾਰ, ਹਨਾ, ਫੇਰ ਧੁੰਦਲੀ ਹੋ ਜਾਂਦੀ, ਪਤਾ ਨਹੀਂ ਕੀ ਚੱਕਰ ਆ। ਚਲੋ ਕੋਈ ਨਹੀਂ ਯਾਰ, ਜੋ ਹੋਈ ਜਾਵੇ। ਬਾਕੀ ਆਪਾਂ ਬੱਚੇ ਗਿਣ ਲਈਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਬੱਚੇ ਆਪਾਂ ਉਡਾਏ ਹੋਏ ਆ, ਠੀਕ ਹੈ। ਤੇ ਇੱਕ ਅੱਧਾ ਆਪਾਂ ਛਤਰੀ ਤੇ ਵੀ ਬੰਨ੍ਹ ਦਿੰਦੇ ਆ ਨਵਾਂ ਕਬੂਤਰ ਕੋਈ, ਹਨਾ, ਨਾਲੇ ਉਹ ਵੀ ਅੱਡੇ ਲੱਗ ਜੂ ਆਪਣੇ। ਤੇ ਬਾਕੀ ਜਿਹੜੇ ਆਪਣੇ ਦੂਸਰੇ ਬੱਚੇ ਛੋਟੇ ਆ, ਜਿਵੇਂ ਆਹ ਬੈਠੇ, ਤੁਹਾਨੂੰ ਮੈਂ ਵੀ ਨਿਗਾਹ ਮਰਵਾ ਹੀ ਦਿੰਨਾ। ਤੇ ਇਹਨਾਂ ਨੂੰ ਆਪਾਂ ਪਿੰਜਰੇ ਦੇ ਵਿੱਚ ਪਾ ਦਿੰਦੇ ਆ, ਧੁੱਪ ਲੱਗ ਜੂਗੀ ਇਹਨਾਂ ਨੂੰ ਵੀ। ਆਹ ਬੈਠੇ ਛੁਟਕੂ ਆਪਣੇ ਸਾਰੇ, ਉਹ ਬੈਠੇ ਦੋਨੋਂ, ਇੱਕ ਉਹ ਬੈਠਾ ਉੱਪਰ, ਇੱਕ ਨਿੱਕਾ ਆ, ਉਹ ਤਾਂ ਹੇਠਾਂ ਹੀ ਬੈਠਾ। ਹੁਣ ਕਿੱਧਰ ਗਿਆ ਓਏ? ਮੈਂ ਕਿਹਾ ਭੈਣ ਚੋ ਗਾਇਬ ਹੀ ਹੋ ਗਿਆ, ਡਰਾਤਾ ਸੀ ਇਹਨੇ ਤਾਂ ਹੁਣੇ। ਮੈਂ ਐਡਾ ਵੱਡਾ ਹੋ ਗਿਆ, ਕੂੰ ਕੂੰ ਕਰਾਤਾ ਸੀ ਦਿਲ ਤਾਂ ਮੇਰਾ ਤਾਂ। ਮੈਂ ਕਿਤੇ ਕੁਛ ਹੋ ਹੀ ਨਾ ਗਿਆ ਹੋਵੇ, ਹਨਾ। ਬਾਕੀ ਜਿਹੜਾ ਉਹ ਆਪਣਾ ਰੱਤਾ ਬੱਚਾ ਸੀ ਨਾ, ਉਹਦਾ ਪਿਓ ਮੈਂ ਦਿਖਾ ਦੇਣਾ ਡੱਬਾ, ਉਹੀ ਗੱਲ ਵਿੱਚ ਹੀ ਰਹਿ ਗਈ ਸੀਗੀ, ਉਹ ਵੀ ਦਿਖਾ ਦਈਏ। ਉਹ ਚੁੰਡ 'ਚ ਬੈਠਾ ਪਿਆ ਹੋਵੇ, ਉਹ ਡੱਬਾ ਵਾ। ਆਪ ਤਾਂ ਬਹੁਤ ਵਧੀਆ ਉੱਡਿਆ, ਬਾਕੀ ਇਹਦਾ ਬੱਚੇ ਵੀ ਬਹੁਤ ਵਧੀਆ ਉੱਡਦੇ ਪਏ ਆ ਵਾ। ਬਾਕੀ ਲਗਾਤਾਰ ਕੱਢਾਂਗੇ ਨਾ, ਫੇਰ ਪਤਾ ਚੱਲ ਜੂ ਆਪਾਂ ਨੂੰ, ਠੀਕ ਹੈ। ਤੇ ਹੁਣ ਆਪਾਂ ਜਿਹੜੇ ਬੱਚੇ ਜਾਲ ਦੇ ਵਿੱਚ ਪਾਉਣੇ, ਉਹ ਵੀ ਪਾ ਦਿੰਨੇ ਆ, ਜਿਹੜਾ ਆਪਾਂ ਛਤਰੀ ਤੇ ਬੰਨ੍ਹਣਾ, ਉਹ ਵੀ ਬੰਨ੍ਹ ਦਿੰਨੇ ਆ, ਹਨਾ। ਫਿਰ ਨਾਲੇ ਜਿਹੜੇ ਬੱਚੇ ਜਲਦੀ ਆਪਦਾ ਟਾਈਮ ਨਾਲ ਬਹਿਣਾ, ਬੈਠ ਜਾਣਗੇ ਜਿੰਨੇ, ਆਪਾਂ ਨੂੰ ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਉੱਡਣ। ਤੇ ਜਿਹੜਾ ਆਪਾਂ ਛਤਰੀ ਤੇ ਬੰਨ੍ਹਣੀ ਆ ਕਬੂਤਰੀ, ਉਹ ਆਪਣੀ ਇੱਥੇ ਖੱਟੀਆਂ ਅੱਖਾਂ ਦੀ ਆ, ਉਹ ਵੀ ਲਾਡੀ ਵਾਲੀ ਆ, ਉਹਨੂੰ ਵੀ ਅੱਡੇ ਲਾ ਲਈਏ। ਤੇ ਮੈਂ ਕਹਿੰਦਾ ਕੱਢਾਂਗੇ ਹਨਾ, ਫੇਰ ਹੀ ਪਤਾ ਚੱਲੂ ਕਿੰਨਾ ਕੁ ਉੱਡਦੀ ਯਾਰ, ਕਿੰਨਾ ਕੁ ਨਹੀਂ ਉੱਡਦੀ। ਤੇ ਆਹ ਕਬੂਤਰੀਆਂ ਨੂੰ ਬਾਹਰ ਲੈ ਕੇ ਚੱਲਦੇ ਆ। ਬਾਕੀ ਇਹ ਦੋ ਕੁ ਦਿਨ ਹੋ ਗਏ ਆ, 2-3 ਦਿਨ ਹੋ ਗਏ ਇਹਨੂੰ ਬੰਨ੍ਹਦਿਆਂ ਨੂੰ, ਠੀਕ ਹੈ। ਤੇ ਆਹ ਬੰਨਾਂਗੇ, ਇਹਦੇ ਮੂੰਹ 'ਚ ਖੰਭ ਜੇ ਵੀ ਕੱਢ ਦਿੰਨੇ ਆਪਾਂ, ਤੇ ਇਹਨੂੰ ਛਤਰੀ ਤੇ ਬੰਨ੍ਹਦੇ ਆ, ਠੀਕ ਹੈ। ਲਓ ਵੀ ਇਹਨਾਂ ਨੂੰ ਵੀ ਪਾ ਲਿਆ ਜਾਲ ਦੇ ਵਿੱਚ, ਠੀਕ ਹੈ। ਚੱਲ ੜੇ ਖੁੱਡੇ ਵਾਲੇ ਬੱਚੇ ਆਪਣੇ, ਦੇਖ ਲਓ। ਆਹ ਰੱਤਾ ਤੇ ਆਹ ਰੱਤਾ ਦੋਨੇ ਭਰਾ ਵਾ, ਤੇ ਆਹ ਦੋਨੇ ਭਰਾ ਵਾ, ਆਹ ਕੱਲਾ ਵਾ, ਠੀਕ ਹੈ। ਇਹਨੇ ਦਾ ਇੱਕ ਭਰਾ ਮਰ ਗਿਆ, ਛੋਟਾ ਸੀ ਜਿਹੜਾ, ਉਹ ਮਰ ਗਿਆ ਤੇ ਰਹਿ ਗਿਆ ਕੱਲਾ। ਤੇ ਹੁਣ ਇਹਨੂੰ ਵੀ ਲਾ ਦਈਏ ਆਪਾਂ ਧੁੱਪੇ ਜਾਲ ਨੂੰ, ਠੀਕ ਹੈ। ਸੈਟਿੰਗ ਜਿਹੀ ਕਰ ਦਈਏ ਮਾੜੀ ਜਿਹੀ, ਜਿਹੜਾ ਹਿੱਲੇ ਨਾ। ਚਲੋ ਜੀ, ਹੋ ਜਾ, ਹੋ ਜਾ, ਹੋ ਜਾ। ਐ ਜੋ ਸੈਟਿੰਗ ਕਰਨੀ ਬੜੀ ਔਖੀ, ਕਿਉਂ ਨਾ ਥੋੜਾ ਜਿਹਾ ਇਹਦਾ ਨਾਟ ਥੋੜਾ ਸਾਈਡ ਤੇ ਹੀ ਆ। ਚੱਕੋ, ਇਹਨੂੰ ਲੈ ਕੇ ਚੱਲਦੇ ਆਂ ਹੁਣ। ਚਲੋ ਜੀ, ਆਪਣੀ ਉਹ ਸਾਈਡ। ਲਓ ਬਈ, ਇਹ ਵੀ ਲਾਤਾ। ਛਤਰੀਆਂ ਵੀ ਲੱਗੀ ਇੱਧਰ, ਇੱਕ ਆਪਣੀ ਆਹ ਲੱਗੀ ਹੋਈ ਆ। ਬਾਕੀ ਹੁਣ ਬੱਚੇ ਬੁੱਚੇ ਦੇਖ ਲਈਏ ਫਿਰ ਵੀ ਇੱਕ ਵਾਰੀ ਨਿਗਾਹ ਜੇ ਦੇਖ ਗਏ। ਇੱਕ ਤਾਂ ਆ ਫਿਰਦਾ, ਇੱਕ ਆ ਫਿਰਦਾ, ਇਹ ਤਾਂ ਲਾਡੀ ਵਾਲੀ ਆ, ਤੇ ਉਹ ਫਿਰਦੇ ਪਏ ਆਪਣੇ ਉਹ ਉੱਚੀ, ਠੀਕ ਆ। ਆਹ ਹੁਣ ਸੁੱਟਦੇ ਮਾੜੇ ਜਿਹੇ ਸੈੱਟ ਹੋ ਗਏ ਆ, ਬਾਕੀ ਬੱਚੇ ਸਾਰੇ ਉੱਡੀ ਜਾਂਦੇ ਆ, ਠੀਕ ਹੈ। ਉਹ ਜ਼ੂਮ ਕਰਕੇ ਵੇਖਾਂ, ਆ ਫਿਰਦੇ ਪਏ ਦੋ। ਜਿਹੜਾ ਅੱਜ ਨਹੀਂ ਉੱਡਦਾ ਸੀ, ਅੱਜ ਉਹ ਵੀ ਉੱਡੀ ਜਾਂਦਾ, ਕਾਲਾ ਚੀਨਾ ਬੱਚਾ ਜਿਹੜਾ ਮੈਂ ਕਿਹਾ ਸੀ ਨਾ, ਉਹ ਸਾਰਿਆਂ ਤੋਂ ਉੱਚਾ ਉਹੀ ਉੱਡੀ ਜਾਂਦਾ। ਦੇਖ ਲਓ ਅੱਜ ਜਿਹਨੂੰ ਆਪਾਂ ਮਾੜਾ ਸਮਝਦੇ ਆ ਨਾ, ਸਾਰਿਆਂ ਤੋਂ ਵਧੀਆ ਬੱਚਾ ਉਹੀ ਉੱਡਦਾ ਹੁੰਦਾ। ਆਪਾਂ ਮਾੜਾ ਸਮਝ ਕੇ ਦੇ ਦਿੰਨੇ ਆ, ਹਨਾ। ਉਹਨੂੰ ਲਗਾਤਾਰ ਮਹੀਨਾ 10 ਦਿਨ ਕੱਢ ਕੇ ਦੇਖਿਆ ਕਰੋ, ਉਹੀ ਤੁਹਾਡਾ ਰਿਕਾਰਡ ਤੋੜੂਗਾ ਬੱਚਾ, ਠੀਕ ਹੈ, ਕਦੇ ਵੀ।
ਬਾਕੀ ਦੇਖਦੇ ਆਂ ਕਦੋਂ ਆਉਂਦੇ ਆ ਬੱਚੇ, ਠੀਕ ਐ। ਧਿਆਨ ਧਿਊਨ ਰੱਖਦੇ ਆ ਤੇ ਬਣੇ ਰਹੋ ਵੀਡੀਓ ਦੇ ਨਾਲ, ਫਿਰ ਦਿਖਾਉਣੇ ਅੱਗੇ ਅੱਗੇ ਫਿਰ ਕੀ ਬਣਦਾ ਹਨਾ ਵੀਡੀਓ ਦੇ ਵਿੱਚ। ਬਾਈ ਜੀ ਆਪਣੇ ਤਿੰਨ ਬੱਚੇ ਬਹਿ ਗਏ ਆ, ਠੀਕ ਐ। ਇੱਕ ਤਾਂ ਕਾਲਾ ਚੀਨਾ ਆ ਬੈਠਾ, ਇੱਕ ਜਿਹੜਾ ਫੜਿਆ ਸੀ ਆਪਾਂ, ਤੇ ਇੱਕ ਜਿਹੜਾ ਰੱਤਾ ਬੱਚਾ ਖੱਟੀ ਤੇ ਕਾਲੀ ਅੱਖ ਦਾ, ਉਹ ਬੈਠ ਗਿਆ। ਤੇ ਆਪਣੇ ਦੋ ਬੱਚੇ ਉੱਡੀ ਜਾਂਦੇ ਆ, ਇੱਕ ਹੈਗਾ ਵਾ ਜਮਾਂ ਰੱਤਾ ਤੇ ਇੱਕ ਹੈਗਾ ਬਰੜਾ। ਇਹ ਦੋਨੋਂ ਉੱਡੀ ਜਾਂਦੇ ਆ, ਠੀਕ ਐ ਹੁਣ। ਤੇ ਇਹ ਜਿਹੜੇ ਉਹ ਬੈਠੇ ਸੀ, ਉਹ ਬੈਠੇ 11 ਵਜੇ, ਠੀਕ ਐ। ਇੱਕ 11 ਵਜੇ ਬਹਿ ਗਿਆ ਸੀਗਾ ਤੇ ਬਾਕੀ ਜਿਹੜੇ ਦੂਸਰੇ ਆ ਦੋ ਜਿਹੜੇ ਸੀਗੇ, ਕਾਲਾ ਚੀਨਾ ਤਾਂ 12, 11 ਵਜੇ ਬੈਠਾ ਵਾ, ਜਿਹੜੇ ਦੂਸਰੇ ਆ ਉਹ ਮੇਰੇ ਹਿਸਾਬ ਨਾਲ ਬਹਿ ਗਿਆ ਹੋਣਾ 40 ਚੂਲੀ ਦੇ। ਬਾਕੀ 1 ਮਿੰਟ ਮੈਨੂੰ ਟਾਈਮ ਦੇਖ ਲੈਣ ਦਿਓ। ਆ ਗਿਆ, ਦੂਸਰੇ ਫੋਨ ਤੋਂ ਹੀ ਦੇਖਣਾ ਪੈਣਾ।
11 ਵੱਜ ਗਏ।
ਨਹੀਂ।
11:32 ਹੋ ਗਏ।
11:32 ਹੋ ਗਏ ਆ, ਠੀਕ ਐ। ਇਹ ਬਹਿ ਗਿਆ ਹੋਣਾ 20 ਵੂਹ ਤੇ ਬੈਠ ਗਏ ਆ, ਠੀਕ ਐ, ਜਿਹੜੇ ਦੂਸਰੇ ਆ। ਤੇ ਬਾਕੀ ਆਪਣੇ ਦੋ ਉੱਡੀ ਜਾਂਦੇ, ਉਹ ਦੇਖਦੇ ਹੁਣ ਕਦੋਂ ਆਉਂਦੇ ਆ। ਤੇ ਫਿਰ ਆਪਾਂ ਆਪਣੇ ਰੁਪਾਣੇ ਵੀ ਚੱਲਦੇ ਆ ਟਾਂਗੀਆਂ ਲੈਣ, ਠੀਕ ਐ। ਉਧਰ ਵੀ ਗੇੜਾ ਕੱਢਦੇ ਆ। ਆਪਣਾ ਇੱਕ ਬੱਚਾ ਜਿਹੜਾ ਨਹੀਂ ਅੱਡੇ ਲੱਗਾ, ਉਹ ਇਕੱਲਾ ਉੱਥੇ ਬੈਠਾ ਵਾ, ਬਾਕੀ ਆਪਣੇ ਸਾਰੇ ਬੱਚੇ ਆ ਗਏ ਆ। ਬਾਕੀ ਆਪਾਂ ਆਹ ਛਤਰੀ ਵਾਸਤੇ ਇੱਕ ਹੋਰ ਤਿਆਰ ਕਰਤਾ ਇੱਥੇ ਪੁਲ, ਤੇ ਵੀ ਇੱਧਰ ਛਤਰੀ ਲਾਤੀ, ਇੱਕ ਹੁਣ ਇੱਧਰ ਲੱਗੀ ਪਈ ਆ ਤੇ ਇੱਕ ਇੱਧਰ, ਹੁਣ ਤਿੰਨ ਛਤਰੀਆਂ ਲੱਗ ਗਈਆਂ, ਠੀਕ ਐ। ਤੇ ਬਾਕੀ ਜਿਹੜੇ ਦੂਸਰੇ ਬੱਚੇ ਸੀ, ਉਹਨਾਂ ਨੂੰ ਵੀ ਆਪਾਂ ਛਤਰੀ ਤੇ ਬਿਠਾਤਾ। ਹੁਣ ਆਪਣੇ ਦੋ ਬੱਚੇ ਰਹਿ ਗਏ ਜਿਹੜੇ ਉੱਡੀ ਜਾਂਦੇ ਆ, ਤੇ ਦੇਖਦੇ ਹੁਣ ਕਦੋਂ ਆਉਂਦੇ ਆ, ਠੀਕ ਐ। ਬਾਕੀ ਦੇਖਦੇ ਆ ਫਿਰ ਅੱਗੇ, ਉਹ ਵੀ ਦਿਖਾਉਣੇ ਆ ਤੁਹਾਨੂੰ। ਉਹਨਾਂ ਨੂੰ ਬਸ ਟਾਈਮ ਨਾ ਹੋ ਜੇ, ਨਹੀਂ ਤੇ ਫਿਰ ਆਪਾਂ ਰੁਪਾਣੇ ਟਾਂਗੀਆਂ ਲੈਣ ਜਾਣੀਆਂ ਹਨਾ। ਜੇ ਪਹਿਲਾਂ ਪਹਿਲਾਂ ਬਹਿ ਗਏ ਫਿਰ ਤਾਂ ਦਿਖਾ ਦਾਂਗੇ, ਜੇ ਮਗਰੋਂ ਬੈਠੇ ਫਿਰ ਤਾਂ ਕੀ ਕਹਿਣਾ ਹਨਾ। ਫਿਰ ਆਪਾਂ ਜਾਵਾਂਗੇ ਚੜੇ, ਉਹ ਤਾਂ ਆਪਣਾ ਚੜੇ ਬਹਿਣਾ ਕੀ ਨਾ ਰੁਪਾਣੇ, ਫਿਰ ਉੱਧਰ ਜਾ ਕੇ ਕਰਾਉਣੇ ਗੱਲਬਾਤ, ਠੀਕ ਐ। ਹਾਂਜੀ ਬਾਈ ਜੀ, ਕੱਲ੍ਹ ਨਾ ਆਪਣੇ ਬੱਚੇ ਨਾ ਕੱਲ੍ਹ ਰਾਤ ਨੂੰ ਬਾਹਰ ਰਹਿ ਗਏ ਸੀਗੇ ਤਿੰਨ, ਤੇ ਆਪਾਂ ਜਾ ਵੜੇ ਸੀ ਕੰਮ ਤੇ ਆਪਣੇ ਬੱਚੇ ਹੁਣ ਛਤਰੀ ਤੇ ਬੈਠੇ ਹੋਏ ਆ। ਤੇ ਆਪਣੇ ਡੈਡੀ ਦੇ ਸੱਟ ਲੱਗ ਗਈ ਸੀਗੀ ਨਾ, ਉਹ ਟਾਂਕੇ ਟੂੰਕੇ ਲਵਾਉਣ ਗਏ ਸੀਗੇ। ਫਿਰ ਆਪਾਂ ਉਹ ਸਾਰਾ ਕੁਝ ਛੱਡਤਾ ਸੀ। ਬਾਕੀ ਇੱਕ ਕਬੂਤਰ ਆਪਣਾ ਆ ਫਿਰਦਾ, ਆ ਗਿਆ, ਆਇਆ, ਆਇਆ, ਉਹ ਜਾ ਵੜਿਆ, ਇਹ ਆ ਫਿਰਦਾ, ਇੱਧਰ ਆਊਗਾ। ਇੱਕ ਆਪਣਾ ਆ ਫਿਰਦਾ ਉੱਪਰ, ਠੀਕ ਐ। ਇਸ ਸ਼ਾਮ ਨੂੰ ਰਾਤ ਬਾਹਰ ਰਹਿ ਗਏ ਸੀਗੇ ਤਿੰਨ ਬੱਚੇ ਆਪਣੇ, ਆ ਬੈਠੇ ਛਤਰੀ ਤੇ। ਆਹ ਦੇਖ ਲਓ, ਇਹ ਤਿੰਨੇ ਬੱਚੇ ਆਪਣੇ ਬਾਹਰ ਰਹਿ ਗਏ ਸੀ ਰਾਤ। ਇੱਕ ਉਹ ਆ ਗਿਆ, ਆ ਫਿਰਦਾ, ਆ ਗਿਆ, ਠੀਕ ਐ। ਉਹ ਧੁੰਦਲਾ ਬੜਾ ਸ਼ੋਅ ਕਰੀ ਜਾਂਦਾ। ਦੋਨੇ ਹੋ ਗਏ ਹੁਣ ਇਕੱਠੇ।
ਤੇ ਬਾਕੀ ਇੱਧਰੋਂ ਮੈਂ ਦਿਖਾਉਣਾ, ਜੇ ਤਾਂ ਜਿਹੜੇ ਆ ਬੱਚੇ ਆਪਣੇ ਰਹਿ ਗਏ, ਇਹ ਆਪਾਂ ਦਿਖਾ ਦਿੰਨਾ ਮੈਂ ਤੁਹਾਨੂੰ, ਇੱਕ ਵਾਰੀ ਹੇਠਾਂ ਉਤਾਰ ਕੇ ਦਿਖਾ ਦਿੰਨਾ, ਠੀਕ ਹੈ। ਨਾਲੇ ਇਹਨਾਂ ਨੂੰ ਉਤਾਰ ਲਈਏ। ਬਾਕੀ ਆਪਣੇ ਦੋ ਬੱਚੇ ਆਪਣੇ ਉਹ ਫਿਰਦੇ ਪਏ, ਉਹਨਾਂ ਨੂੰ ਵੀ ਉਤਾਰ ਲੈਂਦੇ ਆ, ਠੀਕ ਹੈ। ਤੇ ਇੱਕ ਆਪਣਾ ਜਿਹੜਾ ਛੋਟਾ ਬੱਚਾ ਸੀ, ਮਤਲਬ ਆਹ ਵਿਚਾਲੜੇ ਖੁੱਡੇ ਵਾਲਾ, ਉਹ ਡਰ ਕੇ ਉਹ ਵੀ ਉੱਡ ਗਏ ਸੀਗੇ। ਉਹ ਬੈਰੀ ਜਿਹੀ ਆ ਗਈ ਸੀ, ਉਹਨੂੰ ਵੇਖ ਕੇ ਛੋਟੇ ਬੱਚੇ ਸਾਰਾ ਕੁਛ ਉੱਡ ਗਿਆ ਸੀ। ਇੱਕ ਬੱਚਾ ਉਹਨਾਂ ਚੋਂ ਨਹੀਂ ਆਇਆ, ਉਹ ਵੀ ਆਇਆ ਸੀ ਸ਼ਾਮ ਨੂੰ, ਗੇੜਾ ਜਿਹਾ ਮਾਰ ਕੇ ਫਿਰ ਚਲਾ ਗਿਆ, ਆਪੇ ਆ ਜਾਊਗਾ ਉਹ ਵੀ। ਤੇ ਬਾਕੀ ਆਪਣੀਆਂ ਛਤਰੀਆਂ ਲੱਗੀਆਂ ਹੋਈਆਂ ਸੀ, ਹੁਣ ਆਹ ਬੱਚੇ ਆਣ ਕੇ ਬੈਠ ਗਏ ਆ। ਰਾਤ ਲਾਈਟਾਂ ਲੂਟਾਂ ਲਾ ਕੇ ਸਾਰਾ ਕੁਛ ਆਪਾਂ ਬਿਠਾਇਆ ਸੀਗਾ, ਪਰ ਬੈਠੇ ਨਹੀਂ ਰਾਤ ਨੂੰ। ਤੇ ਫਿਰ ਉੱਧਰ ਚਲੇ ਗਏ ਥੋੜ੍ਹਾ ਜਿਹਾ ਪਰਲੀ ਸਾਈਡ ਉੱਧਰ, ਤੇ ਉਹ ਉੱਧਰ ਉੱਡਣ ਲੱਗ ਗਏ ਸੀ ਆ ਕੇ। ਤੇ ਫਿਰ ਮੈਂ ਕਿਹਾ ਚੱਲ ਆਪੇ ਆ ਜਾਣੇ ਹਨਾ, ਜਦੋਂ ਮਰਜ਼ੀ ਆਉਣਗੇ। ਬਾਕੀ ਰਾਤ ਨੂੰ ਅਸੀਂ ਲਾਈਟਾਂ ਲੂਟਾਂ ਮਾਰ ਮਾਰ ਕੇ ਭੜਕਾਏ ਆ, ਸਾਰੇ ਕਬੂਤਰ ਹੰਭ ਗਏ ਸਾਡੇ ਭੜਕਾਈ ਵਾਲੇ ਵੀ ਹਨਾ, ਪਰ ਇਹ ਬੈਠੇ ਨਹੀਂ ਸੀਗੇ। ਫਿਰ ਮੈਂ ਚੱਲ ਛੱਡੋ ਖਹਿੜਾ ਹਨਾ, ਆਪੇ ਆ ਜਾਣਗੇ ਸੁਬਾਹ। ਤੇ ਆਪਾਂ ਪਰਦੇ ਪੁਰਦੇ ਲਾਹੁਣੇ ਆ ਤੇ ਫਿਰ ਇਹਨਾਂ ਨੂੰ ਉਤਾਰਦੇ ਆ ਤੇ ਫਿਰ ਮੈਂ ਤੁਹਾਨੂੰ ਦਿਖਾਉਣਾ ਹਨਾ ਕਿਹੜੇ ਬੱਚੇ ਸੀ ਆਪਣੇ, ਜਿਹੜੇ ਕਬੂਤਰਾਂ ਨੇ ਰਾਤ ਬਾਹਰ ਰਹਿ ਗਏ ਸੀਗੇ, ਉਹ ਦਿਖਾਉਣੇ ਆ ਫਿਰ। ਲਓ ਜੀ, ਆਹ ਬੱਚੇ ਸੀ ਆਪਾਂ ਜਿਹੜੇ ਹੁਣ ਕੱਢ ਲਿਆਏ ਆ, ਠੀਕ ਹੈ। ਤੇ ਆਹ ਦੇਖ ਲਓ, ਆਹ ਬੱਚੇ ਸੀਗੇ। ਆਹ ਤਾਂ ਜਿਹੜਾ ਆਪਾਂ ਫੜਿਆ ਸੀਗਾ, ਇਹ ਉਹ ਬੱਚਾ ਵਾ, ਠੀਕ ਹੈ। ਤੇ ਆਹ ਜਿਹੜਾ ਛਤਰੀਆਂ ਤੇ ਨਹੀਂ ਆਉਂਦਾ ਸੀ, ਇਹ ਵੀ ਇਹ ਹੁਣ ਅੱਜ ਸੁਬਾਹ ਛਤਰੀ ਤੇ ਬੈਠਾ ਆ ਆਪੇ ਆਣ ਕੇ, ਆਹ ਵਾਲਾ, ਠੀਕ ਹੈ। ਤੇ ਆਹ ਹੈਗਾ ਆਪਣਾ ਬਰੜਾ ਜਿਹੜਾ ਤੁਹਾਨੂੰ ਮੈਂ ਦਿਖਾ ਕੇ ਇਹ ਵੀ ਉਡਾਇਆ ਹੋਇਆ। ਇਹ ਤੁਹਾਨੂੰ ਮੈਂ ਦੱਸਿਆ ਸੀਗਾ, ਇਹ ਰਾਤ ਨੂੰ ਨਾ ਉੱਡਦਾ ਰਹਿੰਦਾ, ਪਰ ਇਹ ਨਾ ਉਹ ਧਿਆਨ ਨਹੀਂ ਰੱਖਦੇ ਸੀ, ਇਹ ਰਾਤ ਨੂੰ ਬਾਹਰ ਹੀ ਰਹਿ ਜਾਂਦਾ। ਇਹ ਮਤਲਬ ਜਿੰਨੇ ਦਿਨ ਵੀ ਇਹ ਉਡਾਇਆ, ਮੇਰੇ ਹਿਸਾਬ ਨਾਲ ਰਾਤ ਨੂੰ ਸਾਰੇ ਦਿਨ ਬਾਹਰ ਹੀ ਰਿਹਾ ਇਹ, ਠੀਕ ਹੈ। ਤੇ ਆਹ ਮੈਂ ਕਬੂਤਰ ਦਿਖਾ ਦਿੰਦਾ, ਇਹਨੇ ਜ਼ੋਰ ਬਹੁਤ ਲਾਇਆ ਸੀ ਆਹ ਕਬੂਤਰ ਨੇ। ਜਿਹੜਾ ਆਹ ਜੋੜਾ, ਇਹ ਮੇਰੇ ਜਿਹੜੇ ਮੇਨ ਵੱਡੇ ਜੋੜੇ ਆ, ਉਹਨਾਂ ਦਾ ਪੱਠਾ, ਠੀਕ ਹੈ। ਆਹ ਦੇਖੋ, ਇਹਨੇ ਜ਼ੋਰ ਲਾਇਆ ਆ, ਕੱਲ੍ਹ ਬਹੁਤ ਤਗੜਾ ਉੱਡਿਆ ਇਹ ਵੀ, ਠੀਕ ਹੈ। ਤੇ ਅੱਜ ਨਾਲੇ ਛਤਰੀ ਤੇ ਬੈਠਾ ਅੱਜ ਆਣ ਕੇ। ਆਹ ਆਪਣੇ ਤਿੰਨ ਸੀਗੇ ਤੇ ਇੱਕ ਇਹਨਾਂ ਚੋਂ ਹੋਰ ਬੱਚਾ ਸੀਗਾ, ਉਹ ਮੈਂ ਤੁਹਾਨੂੰ ਦਿਖਾ ਦਿੰਦਾ, ਪਰ ਉਹ ਉੱਡੀ ਜਾਂਦਾ, ਉਹ ਹਜੇ ਆਇਆ ਨਹੀਂਗਾ। ਆ ਫਿਰਦਾ ਉਹ, ਆਹ ਵਾਲਾ, ਠੀਕ ਹੈ। ਇੱਕ ਆਹ ਸੀਗਾ, ਉਹ ਛੋਟਾ ਸੀ, ਉਹ ਵੀ ਡੱਬੇ ਦਾ ਬੱਚਾ ਹੀ ਆਪਣੇ ਦਾ, ਠੀਕ ਹੈ। ਤੇ ਇਹਨਾਂ ਨੂੰ ਹੁਣ ਛੱਡਦੇ ਆ ਤੇ ਫਿਰ ਬਾਕੀ ਉਹ ਦਿਖਾਉਣੇ, ਜੇ ਉਹ ਨੀਵਾਂ ਆ ਜਾਏਗਾ ਤੇ ਠੀਕ ਹੈ। ਬਾਕੀ ਯਾਰ ਉੱਧਰ ਅਸੀਂ ਜਾ ਵੜੇ ਸੀ, ਨਹੀਂ ਤੇ ਸਾਰਾ ਕੁਝ ਦਿਖਾਉਣਾ ਸੀ ਰਾਤ ਨੂੰ ਅਸੀਂ, ਠੀਕ ਹੈ। ਤੇ ਸੱਟ ਸੁੱਟ ਲੱਗ ਗਈ ਸੀ, ਫਿਰ ਹੋਸਪਿਟਲ ਲੈ ਗਏ, ਟਾਂਕੇ ਟੂੰਕੇ ਲੱਗੇ ਹਨਾ। ਉੱਧਰ ਡਿੱਗ ਗਿਆ ਸੀ ਫਿਰ ਡੈਡੀ ਕੰਮ ਤੋਂ, ਡਾਲੇ ਤੋਂ ਡਿੱਗ ਗਿਆ ਸੀ। ਪਰ ਕਈਆਂ ਨੂੰ ਪਤਾ ਹੋਊਗਾ, ਕਈਆਂ ਨੂੰ ਨਹੀਂ ਹਨਾ। ਉਹ ਮਤਲਬ ਪੱਲੇਦਾਰ ਹੁੰਦੇ ਆ, ਉੱਥੋਂ ਡਾਲੇ ਤੋਂ ਡਿੱਗ ਜਾਂਦਾ, ਉਦੋਂ ਸੱਟ ਲੱਗ ਗਈ ਸੀ ਉਹਦੇ, ਠੀਕ ਹੈ। ਤੇ ਬਾਕੀ ਇਹਨਾਂ ਨੂੰ ਛੱਡਦੇ ਆ ਹੁਣ ਆਪਾਂ। ਤੇ ਬਾਕੀ ਸਾਰੀ ਵੀਡੀਓ ਸ਼ੂਟ ਕਰਨੀ ਸੀ ਅੱਧੀ, ਫਿਰ ਲਾਸਟ ਵਾਲੀ ਰਹਿ ਗਈ ਸੀ ਆਪਣੀ। ਮੈਂ ਕਿਹਾ ਚੱਲ ਨਾਲੇ ਆਪਣੇ ਹੁਣ ਬੱਚੇ ਵੀ ਨਹੀਂ ਆਏ ਗੇ, ਮੈਂ ਭੜਕਾ ਭੜਕਾ ਰਾਤ ਨੂੰ ਥੱਕ ਗਿਆ। ਮੈਂ ਚੱਲ ਹੁਣ ਸੁਬਾਹ ਸ਼ੂਟ ਕਰ ਦਾਂਗੇ ਹਨਾ ਅੱਧੀ, ਨਾਲੇ ਬੱਚੇ ਆਪਾਂ ਦਿਖਾ ਦਾਂਗੇ। ਨਾਲੇ ਮੈਂ ਕਿਹਾ ਬੱਚੇ ਤਾਂ ਆਏ ਨਹੀਂ, ਆਪਾਂ ਦਿਖਾਵਾਂਗੇ ਕੀ ਹਨਾ। ਫਿਰ ਆਪਾਂ ਹੁਣ ਆਪਾਂ ਸ਼ੂਟ ਕਰ ਲਈ ਅੱਧੀ ਤੇ ਆਹ ਦਿਖਾ ਦਿੱਤਾ ਤੁਹਾਨੂੰ ਸਾਰਾ ਕੁਛ ਹਨਾ, ਜਿਹੜੇ ਬੱਚੇ ਆਪਣੇ ਨਹੀਂ ਆਏ ਸੀਗੇ। ਹੁਣ ਇਹਨਾਂ ਨੂੰ ਛੱਡਦੇ ਆ ਤੇ ਬੈਠੇ ਰਹਿਣਗੇ 2 ਕੁ ਮਿੰਟ ਹਨਾ, ਦਾਣਾ ਦੂਣਾ ਪਾ ਦਾਂਗੇ ਆਪਾਂ ਠਹਿਰ ਕੇ ਫਿਰ।
ਤੇ ਨਾਲੇ ਓਨੇ ਨੂੰ ਆਪਣੇ ਦੂਸਰੇ ਕਬੂਤਰ ਆ ਜਾਣਗੇ। ਇੱਕ ਬੱਚਾ ਜਿਹੜਾ ਨਹੀਂ ਆਇਆਗਾ, ਉਹ ਵੀ ਵਾਪਸ ਆ ਜਾਊਗਾ ਓਨੇ ਨੂੰ, ਠੀਕ ਹੈ। ਤੇ ਇਹਨਾਂ ਨੂੰ ਛੱਡਦੇ ਆ ਹੁਣ। ਤੇ ਬਾਕੀ ਆ ਜਿਹੜਾ ਇੱਕ ਅੱਧਾ ਕੱਪੜਾ ਰਹਿੰਦਾ, ਉਹ ਆਪਾਂ ਲਾਹ ਕੇ ਇਹਨਾਂ ਨੂੰ ਵਧੀਆ ਇੱਕ ਵਾਰੀ ਛੱਡਦੇ ਆ। ਹੁਣ ਜਿੱਦਣ ਆਪਾਂ ਹੁਣ ਇਹਨਾਂ ਦੀ ਡੀਵਾਰਮਿੰਗ ਕਰਕੇ ਆਪਾਂ ਫੇਰ ਉਡਾਵਾਂਗੇ, ਹੁਣ ਇਦੂੰ ਬਾਅਦ ਆਪਾਂ ਉਡਾਉਣੇ ਨਹੀਂ, ਠੀਕ ਹੈ। ਉਹ ਤਾਂ ਵੈਸੇ ਮੈਂ ਇੱਕ ਵਾਰੀ ਕੱਢਤੇ ਸੀਗੇ ਨਾ, ਛਤਰੀਆਂ ਤੇ ਬਿਠਾਉਣ ਵਾਸਤੇ ਕੱਢਤੇ ਸੀਗੇ, ਤੇ ਹੁਣ ਉੱਡਣ ਲੱਗ ਗਏ, ਫਿਰ ਮੈਂ ਕਿਹਾ ਚੱਲ ਹੁਣ ਉਡਾ ਦਈਏ ਹਨਾ ਅੱਜ। ਤੇ ਹੁਣ ਆਪਾਂ ਜਿੰਨਾ ਚਿਰ ਡੀਵਾਰਮਿੰਗ ਨਹੀਂ ਕਰਦੇ, ਓਨਾ ਚਿਰ ਆਪਾਂ ਉਡਾਉਣੇ ਨਹੀਂ ਕਬੂਤਰ, ਠੀਕ ਹੈ। ਬਸ ਕੱਲ੍ਹ ਪਰਸੋਂ ਆਪਾਂ ਡੀਵਾਰਮਿੰਗ ਕਰ ਦੇਣੀ ਇਹਨਾਂ ਸਾਰਿਆਂ ਦੀ, ਜਿਹੜੇ ਆਪਣੇ ਉੱਡਣ ਵਾਲੇ ਪਹਿਲਾਂ ਉਹਨਾਂ ਦੀ ਕਰ ਦਾਂਗੇ, ਦੂਸਰਿਆਂ ਦੀ ਤਾਂ ਆਪਾਂ ਬਾਅਦ ਚ ਕਰ ਹੀ ਲੈਣੀ ਆ, ਹਨਾ। ਜਾਂ ਤਾਂ ਆਪਾਂ ਈਜੀ ਪੈਟ ਲਿਆਵਾਂਗੇ, ਉਹ 40 ਕਬੂਤਰਾਂ ਨੂੰ ਲੱਗੂਗੀ, ਜਾਂ ਆਪਾਂ ਡੌਂਡਰ ਪਲੱਸ ਲਿਆਵਾਂਗੇ, ਠੀਕ ਹੈ। ਉਹ ਆਪਾਂ ਦੱਸ ਦਾਂਗੇ ਜਿਹੜੀ ਲਿਆਉਣੀ ਆ, ਤੇ ਉਹ ਆਪਣੀ ਵੀਡੀਓ ਆ ਜੂਗੀ ਸਾਰੀ, ਠੀਕ ਹੈ। ਤੇ ਇਹਨਾਂ ਨੂੰ ਹੁਣ ਛੱਡਦੇ ਆ। ਤੇ ਠੀਕ ਆ ਬਾਈ ਜੀ, ਫਿਰ ਆਪਾਂ ਮਿਲਦੇ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਹੁਣ ਆਪਾਂ ਬੱਚੇ ਉਤਾਰ ਲਏ ਆ ਤੇ ਬਾਕੀ ਆਪਣੇ ਹੁਣ ਜਿਹੜੇ ਦੂਸਰੇ ਕਬੂਤਰ ਆ, ਉਹ ਆ ਜਾਣਗੇ, ਠੀਕ ਹੈ। ਤੇ ਜਿਹੜੀ ਆਪਣੀ ਇੱਕ ਕਬੂਤਰੀ ਕੱਲ੍ਹ ਵਾਪਸ ਨਿਕਲ ਗਈ ਸੀ, ਉਹ ਵੀ ਆ ਗਈ ਆ। ਆ ਫਿਰਦੀ ਜਿਹੜੀ ਆਪਾਂ ਲਾਡੀ ਵਾਲੀ ਨਵੀਂ ਉਡਾਈ ਸੀ ਕਬੂਤਰੀ, ਆ ਫਿਰਦੀ, ਉਹ ਵੀ ਹੁਣੇ ਆ ਗਈ ਵਾਪਸ ਤੇ ਉੱਡੀ ਜਾਂਦੀ ਆ, ਠੀਕ ਹੈ ਇਹ ਵੀ। ਚਲੋ ਇਹ ਵੀ ਅੱਡੇ ਲੱਗ ਜੂਗੀ ਹੁਣ ਜੇ ਬੈਠ ਗਈ ਤਾਂ, ਹਨਾ। ਤੇ ਕਬੂਤਰੀ ਨਿਕਲ ਗਈ ਸੀ ਕੱਲ੍ਹ, ਆਪਾਂ ਨੂੰ ਦਿਖੀ ਨਹੀਂ, ਤੇ ਅੱਜ ਆ ਗਈ ਆ ਇਹ ਵੀ, ਠੀਕ ਹੈ। ਹੁਣ ਆਪੇ ਆਣ ਕੇ ਜਦੋਂ ਮਰਜ਼ੀ ਬੈਠ ਜੂਗੀ। ਆਪਣੇ ਕਬੂਤਰ ਉੱਡੀ ਜਾਂਦੇ ਆ, ਪਹਿਲਾਂ ਬਹੁਤ ਉੱਚੀ ਉੱਡੀ ਜਾਂਦੀ ਸੀ, ਹੁਣੇ ਨੀਵੀਂ ਨੀਵੀਂ ਆਈ ਆ। ਤੇ ਆਹ ਦੇਖ ਲਓ, ਆਹ ਕਬੂਤਰੀ ਵੀ ਆ ਜੂਗੀ, ਠੀਕ ਹੈ ਹੁਣ। ਤੇ ਫਿਰ ਮਿਲਦੇ ਆ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। Okay, bye, tata, bye bye ਸਾਰੇ ਵੀਰ ਭਰਾ।